ਜੀ। ਤੂੰ ਸਮਰੱਥ ਅਕਥ ਅਗੋਚਰ, ਜੀਉ ਪਿੰਡ ਤੇਰੀ ਰਾਸ। ਰਹਿਮ ਤੇਰੀ ਸੁਖ ਪਾਇਆ ਸਦਾ, ਨਾਨਕ ਕੀ ਅਰਦਾਸ। ਰਹਿਮ ਤੇਰੀ ਸੁਖ ਪਾਇਆ ਸਦਾ, ਨਾਨਕ ਕੀ ਅਰਦਾਸ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਮੁਬਾਰਕ ਹਜ਼ੂਰੀ ਦੇ ਅੰਦਰ ਸੁਭਾਏਮਾਨ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਆਓ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਨੇ ਅਪਾਰ ਬਖਸ਼ਿਸ਼ ਕਿਰਪਾ ਕੀਤੀ। ਸ੍ਰੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪ੍ਰਚਾਰਕ ਸਫ਼ਰ ਨੂੰ ਵਿਚਾਰਦਿਆਂ ਹੋਇਆਂ ਕੱਲ੍ਹ ਦੇ ਦੀਵਾਨਾਂ ਤੱਕ ਤੀਜੀ ਉਦਾਸੀ ਦਾ ਸਫ਼ਰ ਅਸੀਂ ਬਗਦਾਦ ਤੱਕ ਦਾ ਵਿਚਾਰਿਆ ਸੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਮੁਸਲਮਾਨ ਮਤ ਦੇ ਪ੍ਰਮੁੱਖ ਸ਼ਹਿਰ ਬਗਦਾਦ ਦੇ ਵਿੱਚ ਪਹੁੰਚਦੇ ਨੇ, ਜਿੱਥੇ ਪੀਰ ਦਸਤਗੀਰ ਨਾਲ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਮੁਲਾਕਾਤ ਹੁੰਦੀ ਹੈ, ਵਿਚਾਰ ਹੁੰਦੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਤੀਜੀ ਉਦਾਸੀ ਦੀ ਵਾਪਸੀ ਵੱਲ ਪਰਤ ਰਹੇ ਹਨ। ਦੁਨੀਆ ਨੂੰ ਸੱਚ ਦਾ ਹੋਕਾ ਦਿੰਦਿਆਂ, ਦੁਨੀਆ ਦਾ ਉਧਾਰ ਕਰਦਿਆਂ, ਇੱਕ ਅਕਾਲ ਪੁਰਖ ਦੇ ਨਾਲ ਜੋੜਦਿਆਂ, ਬੇਅੰਤ ਮੁਸ਼ਕਲਾਂ ਦਾ ਸਾਹਮਣਾ ਕਰਦਿਆਂ ਹੋਇਆਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਵਾਪਸ ਪਰਤ ਰਹੇ ਹਨ। ਸਤਿਗੁਰੂ ਸੱਚੇ ਪਾਤਸ਼ਾਹ ਜੀ ਇਸ ਸਫ਼ਰ ਨੂੰ ਅੱਗੇ ਕਰਦਿਆਂ ਹੋਇਆਂ ਕਾਬਲ ਦੀ ਧਰਤੀ ਤੇ ਪਹੁੰਚਦੇ ਹਨ। ਇਹ ਸਫ਼ਰ ਬਗਦਾਦ, ਬਗਦਾਦ ਤੋਂ ਸਤਿਗੁਰੂ ਕਾਬਲ ਪਹੁੰਚਦੇ ਹਨ, ਅਫਗਾਨਿਸਤਾਨ। ਸਤਿਗੁਰੂ ਜਦੋਂ ਕਾਬਲ ਪਹੁੰਚਦੇ ਨੇ, ਉਸ ਵੇਲੇ ਪੰਦਰਾਂ ਸੌ ਵੀਹ ਹੈ। ਅਸੀਂ ਵਿਚਾਰਿਆ ਸੀ ਜਿਹੜਾ ਤੀਜੀ ਉਦਾਸੀ ਉਹ ਪੰਦਰਾਂ ਸੌ ਅਠਾਰਾਂ ਦੇ ਵਿੱਚ ਸਤਿਗੁਰੂ ਨੇ ਆਰੰਭ ਕੀਤੀ ਸੀ। ਵੀਹ ਦੇ ਵਿੱਚ ਸਤਿਗੁਰੂ ਪਾਤਸ਼ਾਹ ਜੀ ਕਾਬਲ ਪਹੁੰਚਦੇ ਹਨ। ਜਦੋਂ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਕਾਬਲ ਪਹੁੰਚੇ, ਉਦੋਂ ਕਾਬਲ ਦੇ ਉੱਪਰ ਬਾਬਰ ਨੇ ਹਮਲਾ ਕਰਕੇ ਕਬਜ਼ਾ ਕੀਤਾ ਹੋਇਆ ਸੀ ਦੋ ਸਾਲ ਪਹਿਲਾਂ। ਇਹਦਾ ਭਾਵ ਪੰਦਰਾਂ ਸੌ ਅਠਾਰਾਂ ਦੇ ਵਿੱਚ ਬਾਬਰ ਨੇ ਕਾਬਲ ਉੱਪਰ ਕਬਜ਼ਾ ਕਰ ਲਿਆ ਸੀ। ਜੋ ਹਾਲਾਤ ਸਨ ਉਹ ਸਤਿਗੁਰੂ ਪਾਤਸ਼ਾਹ ਜੀ ਨੇ ਬੜੇ ਨੇੜੇ ਹੋ ਕੇ ਵੇਖੇ, ਕਿਸ ਤਰੀਕੇ ਦੇ ਨਾਲ ਲੋਕਾਂ ਦੇ ਉੱਪਰ ਧੱਕਾ ਹੋ ਰਿਹਾ ਹੈ, ਲੋਕਾਂ ਦੇ ਨਾਲ ਅਤਿਆਚਾਰ ਕੀਤਾ ਜਾ ਰਿਹਾ ਹੈ। ਇਹ ਸਤਿਗੁਰੂ ਨੇ ਸਾਰੀਆਂ ਚੀਜ਼ਾਂ ਬੜੇ ਨੇੜੇ ਹੋ ਕੇ ਵੇਖੀਆਂ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਾਬਲ ਤੋਂ ਹੁੰਦੇ ਹੋਏ ਅੱਗੇ ਹਸਨ ਅਬਦਾਲ ਪਹੁੰਚਦੇ ਨੇ। ਹਸਨ ਅਬਦਾਲ, ਜੇ ਇਹਦੇ ਥੋੜ੍ਹਾ ਜਿਹਾ ਪਿਛੋਕੜ ਦੇ ਵਿੱਚ ਜਾਈਏ, ਇੱਕ ਹਸਨ ਨਾਮ ਦਾ ਬੰਦਾ ਸੀ ਜਿਹੜਾ ਅਬਦਾਲ ਤੋਂ ਆਇਆ। ਸੁਭਾਵਿਕ ਤੌਰ ਤੇ ਕਈ ਉਹਨਾਂ ਦੇ ਨਾਮ ਦੇ ਨਾਲ, ਜਿੱਦਾਂ ਉਦਾਹਰਣ ਵਜੋਂ ਆਪਾਂ ਜਦੋਂ ਇਤਿਹਾਸ ਦੀ ਵਿਚਾਰ ਸਾਂਝੀ ਕੀਤੀ ਸੀ, ਉਦੋਂ ਆਪਾਂ ਇਹ ਗੱਲ ਕੀਤੀ ਸੀ ਜਦੋਂ ਇਤਿਹਾਸ ਦੀ ਲੜੀ ਆਪਾਂ ਵਿਚਾਰ ਰਹੇ ਸੀ, ਤੇ ਹੁਣ ਉਹਨਾਂ ਦੇ ਨਾਮ ਦੇ ਨਾਲ ਸ਼ਹਿਰ ਦਾ ਨਾਮ ਲੱਗ ਜਾਂਦਾ ਹੈ। ਇਤਿਹਾਸ ਦੀ ਲੜੀ ਦੇ ਵਿੱਚ ਕਹਿੰਦੇ ਨੇ। ਹੁਣ ਉਸੇ ਤਰੀਕੇ ਦੇ ਨਾਲ ਇਹ ਅਬਦਾਲ ਦਾ ਰਹਿਣ ਵਾਲਾ ਸੀ ਹਸਨ। ਇਹਨੇ ਲੋਕਾਂ ਦੀ ਮਦਦ ਦੇ ਵਾਸਤੇ ਉੱਥੇ ਇੱਕ ਸਰਾਂ ਬਣਾਈ ਵੀ ਆਏ ਗਏ ਜਿਹੜੇ ਰਾਹਗੀਰ ਨੇ ਇੱਥੇ ਰੁਕ ਜਾਇਆ ਕਰਨਗੇ। ਬੜਾ ਨੇਕ ਬੰਦਾ ਸੀ, ਉਹਨੇ ਸਰਾਂ ਬਣਾਈ। ਹੌਲੀ ਹੌਲੀ ਲੋਕ ਰੁਕਣ ਲੱਗ ਪਏ। ਜਦੋਂ ਲੋਕ ਰੁਕਣ ਲੱਗ ਪਏ, ਉਹਨਾਂ ਨੇ ਆਪਣੀ ਆਮਦਨ ਵੇਖਦਿਆਂ ਹੋਇਆਂ ਦੋ ਚਾਰ ਦੁਕਾਨਾਂ ਪਾ ਲਈਆਂ, ਦੋ ਚਾਰ ਘਰ ਪਾ ਲਏ। ਵੇਖਦਿਆਂ ਵੇਖਦਿਆਂ ਉਹ ਹਸਨ ਅਬਦਾਲ ਇੱਕ ਸ਼ਹਿਰ ਵਸ ਗਿਆ। ਹੌਲੀ ਹੌਲੀ ਸ਼ਹਿਰ ਵਸ ਗਿਆ। ਪਹਿਲਾਂ ਉਹ ਸ਼ਹਿਰ ਨਹੀਂ ਸੀ। ਹੁਣ ਇਸ ਸ਼ਹਿਰ ਦੇ ਵਿੱਚ ਇੱਕ ਫਕੀਰ ਹੈ ਜਿਹਦਾ ਨਾਂ ਇਤਿਹਾਸ ਨੇ ਲਿਖਿਆ ਬਲੀ ਕੰਧਾਰੀ, ਇੱਥੋਂ ਦਾ ਰਹਿਣ ਵਾਲਾ। ਬਲੀ ਕੰਧਾਰੀ ਇੱਕ ਫਕੀਰ ਹੈ। ਜਿੱਥੇ ਇਹਦਾ ਡੇਰਾ ਹੈ ਪਹਾੜੀ ਦੇ ਉੱਪਰ, ਉੱਥੇ ਪਾਣੀ ਦਾ ਚਸ਼ਮਾ ਹੈ।
ਤੇ ਪਹਾੜੀ ਇਲਾਕਿਆਂ ਦੇ ਵਿੱਚ ਬਹੁਤੀਆਂ ਥਾਵਾਂ ਤੇ ਪਾਣੀ ਦੀ ਕਿੱਲਤ ਰਹਿੰਦੀ ਹੈ, ਜਾਂ ਇੰਝ ਕਹਿ ਲਈਏ ਜਿਹੜਾ ਆਮ ਵਰਤੋਂ ਪੀਣ ਵਾਲਾ ਪਾਣੀ ਹੈ ਉਹ ਬਹੁਤਾ ਸਾਫ਼ ਸੁਥਰਾ ਨਹੀਂ ਮਿਲਦਾ। ਜਿੱਥੇ ਬਲੀ ਕੰਧਾਰੀ ਹੈ ਉੱਥੇ ਪਾਣੀ ਦਾ ਚਸ਼ਮਾ ਹੈ। ਜਿਹੜੇ ਨਗਰ ਦੇ ਲੋਕ ਹਨ ਉੱਥੋਂ ਪਾਣੀ ਭਰਨ ਦੇ ਵਾਸਤੇ, ਪਾਣੀ ਦੀ ਲੋੜ ਦੀ ਪੂਰਤੀ ਦੇ ਵਾਸਤੇ ਆਉਂਦੇ ਨੇ। ਫਕੀਰ ਵੇਖਦਿਆਂ ਹੋਇਆਂ ਇਹਦੇ ਕੋਲੋਂ ਪਾਣੀ ਭਰ ਰਹੇ ਆ ਤੇ ਲੋਕਾਂ ਨੇ ਉਹਨੂੰ ਦੁਆ ਸਲਾਮ ਕਰਨੀ ਸ਼ੁਰੂ ਕਰ ਦਿੱਤੀ, ਆਦਰ ਭਾਵ ਦੇਣਾ ਸ਼ੁਰੂ ਕਰ ਦਿੱਤਾ। ਲੋਕਾਂ ਨੇ ਪਾਣੀ ਭਰ ਕੇ ਲੈ ਕੇ ਜਾਣਾ, ਫਕੀਰ ਨੂੰ ਦੁਆ ਸਲਾਮ ਕਰ ਦੇਣੀ। ਹੌਲੀ ਹੌਲੀ ਉਸ ਚੀਜ਼ ਦੀ ਉਹਨੂੰ ਆਦਤ ਬਣ ਗਈ। ਜਿਹੜੇ ਲੋਕ ਉਹਦਾ ਸਤਿਕਾਰ ਕਰਦੇ ਸੀ ਉਹਨੂੰ ਉਹਨਾਂ ਨੇ ਪਾਣੀ ਦੇਣਾ ਸ਼ੁਰੂ ਕਰ ਦਿੱਤਾ, ਜਿਹੜੇ ਉਹਦਾ ਸਤਿਕਾਰ ਨਹੀਂ ਸਨ ਕਰਦੇ ਉਹਨਾਂ ਨੂੰ ਲਤਾੜ ਕੇ ਮਾਰ ਦਿਆ ਕਰਦਾ ਸੀ। ਸਤਿਗੁਰੂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਇੱਥੇ ਪਹੁੰਚਦੇ ਹਨ। ਭਾਈ ਮਰਦਾਨਾ ਜੀ ਨੇ ਇੱਥੇ ਆ ਕੇ ਸਤਿਗੁਰੂ ਨੂੰ ਬੇਨਤੀ ਕੀਤੀ, ਮਹਾਰਾਜ ਪਿਆਸ ਲੱਗੀ ਹੈ। ਮੈਂ ਬੇਨਤੀ ਸ਼ਾਇਦ ਪਹਿਲਾਂ ਵੀ ਕੀਤੀ ਹੋਵੇ ਇਸ ਲੜੀ ਦੌਰਾਨ, ਭਾਈ ਮਰਦਾਨੇ ਨੂੰ ਐਵੇਂ ਨਹੀਂ ਕਿਤੇ ਵੀ ਪਿਆਸ ਲੱਗ ਜਾਂਦੀ, ਉਹਦੇ ਪਿੱਛੇ ਵੀ ਬੜਾ ਵੱਡਾ ਕਾਰਨ ਹੈ। ਭਾਈ ਮਰਦਾਨਾ ਜੀ ਨੂੰ ਐਵੇਂ ਨਹੀਂ ਕਿਤੇ ਵੀ ਭੁੱਖ ਲੱਗ ਜਾਂਦੀ, ਉਹਦੇ ਪਿੱਛੇ ਵੀ ਕਾਰਨ ਆ। ਭਾਈ ਮਰਦਾਨੇ ਦੀ ਲੱਗੀ ਹੋਈ ਪਿਆਸ ਪਤਾ ਨਹੀਂ ਕਿੰਨੀਆਂ ਜ਼ਿੰਦਗੀਆਂ ਨੂੰ ਬਦਲ ਦਿੰਦੀ ਹੈ। ਭਾਈ ਮਰਦਾਨੇ ਨੂੰ ਲੱਗੀ ਹੋਈ ਭੁੱਖ ਪਤਾ ਨਹੀਂ ਕਿੰਨਿਆਂ ਦੇ ਅੰਦਰ ਦਾ ਜ਼ਹਿਰ ਖਤਮ ਕਰ ਦਿੰਦੀ ਹੈ। ਸਤਿਗੁਰੂ ਨੇ ਇੱਥੇ ਟਿਕਾਣਾ ਕੀਤਾ। ਮਹਾਰਾਜ ਉਹ ਪਹਾੜੀ ਤੋਂ ਥੱਲੇ ਬੈਠਦੇ ਨੇ। ਸਤਿਗੁਰੂ ਨੇ ਉੱਪਰ ਵੇਖਿਆ, ਜਿਹੜਾ ਫਕੀਰ ਆ ਉੱਥੇ ਬੈਠਿਆ ਹੋਇਆ ਹੈ। ਭਾਈ ਮਰਦਾਨਾ ਜੀ ਨੂੰ ਭੇਜਿਆ ਵੀ ਜਾਓ ਤੁਸੀਂ ਪਾਣੀ ਪੀ ਕੇ ਆਓ, ਨਾਲੇ ਪਾਣੀ ਲੈ ਆਇਓ। ਭਾਈ ਮਰਦਾਨਾ ਜੀ ਚੜ੍ਹਾਈ ਚੜ੍ਹ ਕੇ ਗਏ। ਉਹਨਾਂ ਜਾ ਕੇ ਪੁੱਛਿਆ ਹੋਏਗਾ ਵੀ ਮੈਂ ਪਾਣੀ ਪੀ ਲਾਂ, ਤੇ ਬਲੀ ਕੰਧਾਰੀ ਨੇ ਮਨਾ ਕਰਤਾ ਵੀ ਨਹੀਂ, ਪਾਣੀ ਨਹੀਂ ਪੀਣਾ, ਕਿਉਂਕਿ ਉਹਨੂੰ ਆਦਤ ਪਹਿਲਾਂ ਬਣੀ ਹੋਈ ਸੀ ਵੀ ਜਿਹੜੇ ਲੋਕ ਪਹਿਲਾਂ ਆ ਕੇ ਮੈਨੂੰ ਅਦਬ ਸਤਿਕਾਰ ਦੇਣਗੇ, ਮੈਨੂੰ ਮੱਥਾ ਟੇਕਣਗੇ, ਉਹਨਾਂ ਨੂੰ ਤਾਂ ਮੈਂ ਕਹਾਂਗਾ ਲੈ ਲਓ ਜੀ ਪਾਣੀ ਪੀ ਲਓ, ਜਿਹੜਾ ਮੈਨੂੰ ਨਹੀਂ ਮੰਨਦਾ ਮੈਂ ਉਹਨੂੰ ਪਾਣੀ ਕਿੱਦਾਂ ਪੀਣ ਪੀਣ ਦਾ।
ਕੌਣ ਹੋ ਤੁਸੀਂ? ਬਲੀ ਕੰਧਾਰੀ ਨੇ ਸਵਾਲ ਕੀਤਾ, ਕੌਣ ਹੋ? ਉਹਨਾਂ ਕਿਹਾ ਵੀ ਮੇਰਾ ਨਾਮ ਮਰਦਾਨਾ ਆ, ਮੈਂ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਆ, ਸਤਿਗੁਰੂ ਜੀ ਥੱਲੇ ਬੈਠੇ ਨੇ, ਮੈਂ ਪਾਣੀ ਲੈਣ ਦੇ ਵਾਸਤੇ ਆਇਆ। ਉਹਨੇ ਮਨਾ ਕਰ ਦਿੱਤੀ, ਨਹੀਂ ਲੈਣਾ ਪਾਣੀ। ਭਾਈ ਮਰਦਾਨਾ ਜੀ ਵਾਪਸ ਆ ਗਏ। ਗੁਰੂ ਨਾਨਕ ਸਾਹਿਬ ਨੂੰ ਪੁੱਛਿਆ, ਗੁਰੂ ਨਾਨਕ ਸਾਹਿਬ ਨੇ ਪੁੱਛਿਆ, ਭਾਈ ਮਰਦਾਨਾ ਜੀ ਪਾਣੀ ਮਿਲਿਆ, ਪੀ ਲਿਆ ਪਾਣੀ? ਭਾਈ ਮਰਦਾਨਾ ਜੀ ਕਹਿੰਦੇ ਨਾ, ਸਤਿਗੁਰੂ ਨੇ ਮਨਾ ਕਰਤਾ। ਧੰਨ ਭਾਈ ਮਰਦਾਨਾ। ਗੁਰੂ ਨਾਨਕ ਸਾਹਿਬ ਨੇ ਕਿਹਾ ਫਿਰ ਜਾਓ, ਫਿਰ ਲੈ ਕੇ ਆਓ। ਬੜੀ ਹੈਰਾਨੀ ਵਾਲੀ ਗੱਲ, ਉਹਨੇ ਜਵਾਬ ਨਹੀਂ ਦਿੱਤਾ, ਉਹਨੇ ਕੋਈ ਸਵਾਲ ਨਹੀਂ ਕੀਤਾ। ਮਹਾਰਾਜ ਉਹਨੇ ਮਨਾ ਕਰਤਾ, ਦੁਬਾਰਾ ਕਿਉਂ ਜਾਣਾ? ਨਹੀਂ। ਇਹ ਭਾਈ ਮਰਦਾਨੇ ਜੀ ਦਾ ਵੀ ਦੇਖੋ, ਮੈਂ ਪਹਿਲਾਂ ਵੀ ਬੇਨਤੀ ਉਸ ਦਿਨ ਵੀ ਗੱਲ ਕਰਦਾ ਹੁੰਦਾ ਸੀ ਵੀ ਭਾਈ ਮਰਦਾਨਾ ਜੀ ਦੇ ਨਾਲ ਨਾ ਅਸੀਂ ਇਨਸਾਫ ਨਹੀਂ ਕੀਤਾ। ਉਹਨੇ ਗੁਰੂ ਨਾਨਕ ਸਾਹਿਬ ਜੀ ਦੇ ਸਾਹਮਣੇ ਉਹਦੇ ਕੋਈ ਵੀ ਸਵਾਲ ਕੀਤਾ ਜਾਂ ਉਹਦਾ ਜਵਾਬ ਜਾਂ ਮੁੜ ਕੇ ਕਦੇ ਜਵਾਬ ਨਹੀਂ ਦਿੱਤਾ। ਠੀਕ ਹੈ ਸਤਿਗੁਰੂ। ਭਾਈ ਮਰਦਾਨਾ ਜੀ ਫਿਰ ਚਲੇ ਗਏ। ਬਲੀ ਕੰਧਾਰੀ ਗੁੱਸੇ ਦੇ ਵਿੱਚ ਆਇਆ, ਤੁਹਾਨੂੰ ਮਨਾ ਕੀਤਾ ਵੀ ਇੱਥੋਂ ਪਾਣੀ ਨਹੀਂ ਮਿਲਣਾ। ਨਾਲੇ ਬਲੀ ਕੰਧਾਰੀ ਕਹਿੰਦਾ ਵੀ ਤੂੰ ਕਿਸੇ ਗੁਰੂ ਦਾ ਨਾਂ ਲੈਂਦਾ ਸੀ ਪਹਿਲਾਂ ਆਇਆ, ਕੌਣ ਹੈ ਗੁਰੂ? ਕਹਿੰਦੇ ਧੰਨ ਗੁਰੂ ਨਾਨਕ ਸਾਹਿਬ, ਮੈਂ ਤਾਂ ਉਹਨਾਂ ਦੇ ਨਾਲ ਸਾਜ਼ ਵਜਾਉਂਦਾ। ਹੁਣ ਬਲੀ ਕੰਧਾਰੀ ਨੇ ਗੱਲ ਦੇ ਵਿੱਚ ਇਹ ਕਹਿ ਦਿੱਤੀ ਵੀ ਜੇ ਜਿਸ ਗੁਰੂ ਦਾ ਤੂੰ ਚੇਲਾ ਆ, ਜੇ ਤੂੰ ਆਪਣੇ ਆਪ ਨੂੰ ਉਹਦਾ ਚੇਲਾ ਮੰਨਦਾ, ਇੰਨਾ ਵੱਡਾ ਮੰਨਦਾ, ਉਹਦੀ ਤੂੰ ਵਡਿਆਈ ਕਰ ਰਿਹਾ। ਬਹੁਤੀਆਂ ਗੱਲਾਂ ਗੁਰੂ ਨਾਨਕ ਸਾਹਿਬ ਜੀ ਦੀ ਤਾਰੀਫ ਦੇ ਵਿੱਚ ਭਾਈ ਮਰਦਾਨਾ ਜੀ ਨੇ ਕੀਤੀਆਂ ਹੋਣੀਆਂ ਵੀ ਮੈਂ ਚੇਲਾ ਕਿਹਦਾ ਆ, ਮੈਂ ਨਾਲ ਕਿਹਦੇ ਰਹਿਣਾ। ਬਲੀ ਕੰਧਾਰੀ ਨੇ ਕਿਹਾ ਜੇ ਤੇਰਾ ਗੁਰੂ ਇੰਨਾ ਮਹਾਨ ਹੈ ਤੇ ਪਾਣੀ ਲੈਣ ਮੇਰੇ ਕੋਲ ਕਿਉਂ ਭੇਜਿਆ? ਜੇ ਤੁਸੀਂ ਦੁਨੀਆ ਨੂੰ ਤਾਰ ਰਹੇ ਹੋ ਤੇ ਪਾਣੀ ਲੈਣ ਦੇ ਵਾਸਤੇ ਮੇਰੇ ਕੋਲ ਕਿਉਂ ਆ ਰਹੇ ਹੋ? ਭਾਈ ਮਰਦਾਨਾ ਜੀ ਵਾਪਸ ਪਰਤੇ। ਵਿਦਵਾਨ ਨੇ ਬੜੀ ਪਿਆਰੀ ਗੱਲ ਕੀਤੀ, ਕਹਿੰਦੇ ਭਾਈ ਮਰਦਾਨੇ ਦੀਆਂ ਅੱਖਾਂ ਦੇ ਵਿੱਚ ਅੱਥਰੂ। ਗੁਰੂ ਨਾਨਕ ਸਾਹਿਬ ਨੇ ਪੁੱਛਿਆ ਕੀ ਹੋਇਆ, ਤੁਹਾਨੂੰ ਕੁਝ ਬੋਲਿਆ? ਭਾਈ ਮਰਦਾਨਾ ਜੀ ਕਹਿੰਦੇ ਸਤਿਗੁਰੂ ਮੈਨੂੰ ਕੁਝ ਬੋਲਦਾ ਤੇ ਮੈਂ ਪਰਵਾਹ ਨਾ ਕਰਦਾ, ਮੈਂ ਆਪਣੀ ਪਰਵਾਹ ਨਹੀਂ ਕਰਦਾ, ਮੈਨੂੰ ਕੁਝ ਬੋਲਦਾ ਤੇ ਮੈਂ ਕਦੇ ਨਹੀਂ ਸੀ ਸੋਚਣਾ, ਪਰ ਮੈਂ ਮੇਰੇ ਸਾਹਮਣੇ ਸਤਿਗੁਰੂ ਤੁਹਾਡੇ ਬਾਰੇ ਉਹਨੇ ਬੋਲਿਆ ਤੇ ਉਹ ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ। ਮੈਨੂੰ ਕੋਈ ਕੁਝ ਕਹੇ ਮੈਨੂੰ ਪਰਵਾਹ ਨਹੀਂ, ਮੈਂ ਤੇ ਆਪਣਾ ਆਪ ਤੁਹਾਡੇ ਚਰਨਾਂ ਦੇ ਵਿੱਚ ਵੇਚ ਦਿੱਤਾ ਹੈ, ਪਰ ਜਦੋਂ ਮੇਰੇ ਸਤਿਗੁਰੂ ਦੇ ਬਾਰੇ, ਮੇਰੀ ਜ਼ਿੰਦਗੀ ਦੇ ਆਸਰੇ ਦੇ ਬਾਰੇ ਕੋਈ ਗੱਲ ਕਰੇ, ਉਹ ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦੀ।
ਫਿਰ ਗੁਰੂ ਨਾਨਕ ਸਾਹਿਬ ਨੇ ਕਿਹਾ ਵੀ ਆਓ ਆਪਾਂ ਪਾਣੀ ਦਾ ਪ੍ਰਬੰਧ ਕਰੀਏ। ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸੋਚ ਕੇ ਵਿਚਾਰ ਕਰਕੇ ਇੱਕ ਵੱਡੇ ਸਾਰੇ ਪੱਥਰ ਨੂੰ ਪਾਸੇ ਕੀਤਾ। ਪੱਥਰ ਹਟਾਇਆ ਤੇ ਪੱਥਰ ਹਟਾਉਂਦਿਆਂ ਪਾਣੀ ਦਾ ਚਸ਼ਮਾ ਵਹਿ ਤੁਰਿਆ ਤੇ ਪੱਥਰ ਹਟਦੇ ਆ ਜਿਹੜਾ ਉੱਪਰ ਜਾਣ ਵਾਲਾ ਪਾਣੀ ਸੀ ਉਹ ਵੀ ਥੱਲੇ ਆ ਗਿਆ। ਭਾਈ ਮਰਦਾਨੇ ਦੀ ਪਿਆਸ ਨੇ ਜਿਨ੍ਹਾਂ ਲੋਕਾਂ ਨੂੰ ਪਾਣੀ ਦੇ ਕਰਕੇ ਫਕੀਰ ਨੂੰ ਮੱਥੇ ਟੇਕਣੇ ਪੈਂਦੇ ਸੀ ਨਾ, ਉਹਨਾਂ ਨੂੰ ਵੀ ਆਜ਼ਾਦੀ ਦਵਾ ਦਿੱਤੀ। ਆ ਗੁਰੂ ਨਾਨਕ ਨੇ ਚਸ਼ਮਾ ਚਲਾ ਦਿੱਤਾ, ਇੱਥੇ ਕਿਸੇ ਨੂੰ ਝੁਕਣ ਦੀ ਲੋੜ ਨਹੀਂ, ਜਿਹਦਾ ਜੀ ਕਰਦਾ ਉਹ ਆ ਕੇ ਪਾਣੀ ਪੀਓ। ਬਲੀ ਕੰਧਾਰੀ ਨੂੰ ਇਹ ਚੀਜ਼ ਦੇਖ ਕੇ, ਗੱਲ ਨੂੰ ਵੇਖ ਕੇ ਗੁੱਸਾ ਆਇਆ। ਗੁੱਸੇ ਦੇ ਵਿੱਚ ਆਇਆ, ਪਹਾੜੀ ਤੋਂ ਪੱਥਰ ਜਿਹੜਾ ਥੱਲੇ ਸੁੱਟਣਾ ਉਹ ਆਸਾਨ ਸੀ। ਉਹਨੇ ਜ਼ੋਰ ਲਾ ਕੇ ਪੱਥਰ ਪਹਾੜੀ ਤੋਂ ਥੱਲੇ ਸੁੱਟ ਦਿੱਤਾ। ਥੱਲੇ ਚਸ਼ਮੇ ਕੋਲ ਭਾਈ ਮਰਦਾਨਾ ਜੀ ਬੈਠੇ ਪਾਣੀ ਪੀ ਰਹੇ। ਸਤਿਗੁਰੂ ਪਾਤਸ਼ਾਹ ਜੀ ਨੇ ਉਹ ਉੱਪਰੋਂ ਆਂਦੇ ਹੋਏ ਪੱਥਰ ਨੂੰ ਰੋਕ ਦਿੱਤਾ। ਬਲੀ ਕੰਧਾਰੀ ਦਾ ਅਹੰਕਾਰ ਟੁੱਟਿਆ, ਲੋਕ ਇਕੱਠੇ ਹੋਏ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਆ ਕੇ ਝੁਕਿਆ। ਉਹਦੇ ਅਹੰਕਾਰ ਨੂੰ ਸਤਿਗੁਰੂ ਨੇ ਖਤਮ ਕੀਤਾ, ਚਰਨਾਂ ਦਾ ਭੌਰਾ ਬਣਿਆ ਬਲੀ ਕੰਧਾਰੀ। ਹੁਣ ਹਰਜਿੰਦਰ ਸਿੰਘ ਦਲਗੀਰ ਨੇ ਇਹਦੇ ਬਾਰੇ ਗੱਲ ਲਿਖੀ ਹੈ, ਕਿਉਂਕਿ ਮੈਂ ਰਾਈਟਰ ਦਾ ਨਾਮ ਤਾਂ ਲੈ ਰਿਹਾ ਵੀ ਕੱਲ ਲੱਗੇ ਵੀ ਨਵੀਂ ਗੱਲ ਹੈ। ਹਰਜਿੰਦਰ ਸਿੰਘ ਦਲਗੀਰ ਲਿਖਦੇ, ਜਿਸ ਥਾਂ ਤੇ ਗੁਰੂ ਨਾਨਕ ਸਾਹਿਬ ਦੇ ਉੱਪਰ ਪੱਥਰ ਸੁੱਟਿਆ ਸੀ, ਮਹਾਰਾਜਾ ਰਣਜੀਤ ਸਿੰਘ ਨੇ ਉਸ ਥਾਂ ਤੇ ਉਸ ਪੱਥਰ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਦੇ ਪੰਜੇ ਦਾ ਨਿਸ਼ਾਨ ਬਣਵਾ ਕੇ ਤੇ ਉਸ ਥਾਂ ਤੇ ਗੁਰਦੁਆਰਾ ਬਣਾ ਕੇ ਯਾਦ ਦੇ ਵਿੱਚ ਉਸ ਦਾ ਨਾਮ ਪੰਜਾ ਸਾਹਿਬ ਰੱਖ ਕੇ ਉਹਨੂੰ ਵੱਡੇ ਪੱਧਰ ਤੇ ਵਿਸਥਾਰ ਕੀਤਾ। ਸਾਡੀ ਨਾ ਇੱਕ ਕਮੀ ਹੈ, ਜੋ ਗੁਰੂ ਨਾਨਕ ਸਾਹਿਬ ਜੀ ਦਾ ਉਪਦੇਸ਼ ਸੀ ਨਾ, ਅਸੀਂ ਉਹ ਭੁੱਲ ਕੇ ਛੋਟੀਆਂ-ਛੋਟੀਆਂ ਜਿਹੜੀਆਂ ਇਤਿਹਾਸ ਦੀਆਂ ਕੁਝ ਕੁ ਗੱਲਾਂ ਨੇ ਉਹਨਾਂ ਨੂੰ ਫੜ ਲਿਆ, ਉਪਦੇਸ਼ ਭੁੱਲ ਗਿਆ। ਤੁਸੀਂ ਵੇਖੋ, ਕੱਲ ਆਪਾਂ ਗੱਲ ਕੀਤੀ ਮੱਕੇ ਦੀ। ਹਰ ਸਿੱਖ ਨੂੰ ਇਹ ਪਤਾ ਗੁਰੂ ਨਾਨਕ ਸਾਹਿਬ ਨੇ ਮੱਕਾ ਘੁਮਾ ਦਿੱਤਾ, ਇਹ ਚੇਤਾ। ਪਰ ਸਾਨੂੰ ਇਹ ਨਹੀਂ ਚੇਤਾ ਚੇਤਾ ਕੀਤਾ ਵੀ ਗੁਰੂ ਨਾਨਕ ਸਾਹਿਬ ਨੇ ਮੱਕੇ ਦੇ ਵਿੱਚ ਉਪਦੇਸ਼ ਕੀ ਦਿੱਤਾ।
ਹੁਣ ਕਈ ਲੋਕਾਂ ਨੇ ਇਹ ਜ਼ਰੂਰ ਕਿਹਾ ਵੀ ਗੁਰੂ ਨਾਨਕ ਸਾਹਿਬ ਦਾ ਪੰਜਾ ਜਿਹੜਾ ਪੱਥਰ ਦੇ ਵਿੱਚ ਗੱਡ ਗਿਆ, ਕਿ ਗੁਰੂ ਨਾਨਕ ਸਾਹਿਬ ਪੰਜਾ ਗੱਡਣ ਦੇ ਵਾਸਤੇ ਗਏ ਸੀ? ਗੁਰੂ ਨਾਨਕ ਸਾਹਿਬ ਦਾ ਉੱਥੇ ਜਾਣ ਦਾ ਕਾਰਨ ਪੰਜਾ ਗੱਡਣਾ ਤੇ ਨਹੀਂ। ਗੁਰੂ ਨਾਨਕ ਸਾਹਿਬ ਦਾ ਉੱਥੇ ਜਾਣ ਦਾ ਕਾਰਨ ਪੱਥਰ ਰੋਕਣਾ ਤੇ ਨਹੀਂ। ਗੁਰੂ ਨਾਨਕ ਸਾਹਿਬ ਦਾ ਉੱਥੇ ਜਾਣ ਦਾ ਕਾਰਨ ਆਪਣੀ ਕਰਾਮਾਤ ਵਿਖਾਣਾ ਤੇ ਨਹੀਂ। ਗੁਰੂ ਨਾਨਕ ਸਾਹਿਬ ਤੇ ਬਲੀ ਕੰਧਾਰੀ ਨੂੰ ਸੁਧਾਰਨ ਦੇ ਵਾਸਤੇ ਗਏ ਸੀ। ਸਾਨੂੰ ਬਲੀ ਕੰਧਾਰੀ ਚੇਤਾ ਨਹੀਂ ਰਿਹਾ। ਅਦੀਬ ਨੇ ਗੱਲ ਕੀਤੀ, ਕਹਿੰਦਾ ਉਹ ਸ਼ਿਰਨਾ ਫਿਰਨਾ ਸ਼ਾਹੀ ਮਸਜਿਦ ਕਾ, ਉਹ ਗਿਰਨਾ ਗੈਬੀ ਪੱਥਰ ਕਾ, ਹਰ ਬਾਤ ਤੁਮਾਰੀ ਯਾਦ ਰਹੀ, ਪੈਗਾਮ ਤੁਮਾਰਾ ਭੁੱਲ ਗਏ। ਸਾਨੂੰ ਪੱਥਰ ਯਾਦ ਰਹਿ ਗਿਆ, ਗੁਰੂ ਨਾਨਕ ਦਾ ਪੈਗਾਮ ਯਾਦ ਨਹੀਂ ਰਿਹਾ। ਸਾਨੂੰ ਮੱਕਾ ਯਾਦ ਰਹਿ ਗਿਆ, ਮੱਕੇ ਦੀ ਸਿੱਖਿਆ ਯਾਦ ਨਹੀਂ ਰਹੀ। ਸਾਡਾ ਪੰਜੇ ਨਾਲ ਕੀ ਲੈਣਾ? ਜੇ ਗੁਰੂ ਨਾਨਕ ਸਾਹਿਬ ਨੇ ਪੰਜਾ ਲਾਇਆ ਵੀ ਹੈ, ਲਾਇਆ ਹੋਏਗਾ, ਜੋ ਬਾਅਦ ਦੇ ਵਿੱਚ ਲੱਗਿਆ ਲੱਗਿਆ ਹੋਏਗਾ। ਸਾਨੂੰ ਤੇ ਉੱਥੇ ਗੁਰੂ ਨਾਨਕ ਸਾਹਿਬ ਨੇ ਉਪਦੇਸ਼ ਕੀ ਦਿੱਤਾ, ਉਹਦੇ ਨਾਲ ਵਾਸਤਾ ਹੈ। ਸਤਿਗੁਰੂ ਪਾਤਸ਼ਾਹ ਜੀ ਇੱਥੋਂ ਤੁਰਦੇ ਨੇ, ਸਾਹਿਬ ਪਾਤਸ਼ਾਹ ਜੀ ਹੁਣ ਵਾਪਸੀ ਵੱਲ ਨੇ ਤੇ ਇੱਥੋਂ ਸਤਿਗੁਰੂ ਪਾਤਸ਼ਾਹ ਜੀ ਦੇ ਜਿਹੜਾ ਅਗਲਾ ਪੜਾਅ ਹੈ ਉਹ ਪਿਸ਼ਾਵਰ ਹੈ। ਸਤਿਗੁਰੂ ਪਿਸ਼ਾਵਰ ਦੀ ਧਰਤੀ ਤੇ ਪਹੁੰਚੇ। ਇੱਥੇ ਇੱਕ ਫਕੀਰ ਹੈ ਜਿਹਦਾ ਨਾਮ ਹੈ ਬਾਲ ਗੁੰਦਈ। ਪਿਸ਼ਾਵਰ ਦੇ ਵਿੱਚ ਬਾਲ ਗੁੰਦਈ ਨਾਂ ਦਾ ਫਕੀਰ ਹੈ। ਇਹ ਬੜਾ ਨੇਕ ਦਿਲ ਬੰਦਾ ਹੈ। ਸਤਿਗੁਰੂ ਇਹਦੇ ਕੋਲ ਪਹੁੰਚੇ ਨੇ, ਬੜਾ ਸਵਾਗਤ ਕੀਤਾ ਸਤਿਗੁਰੂ ਦਾ, ਬੜਾ ਪਿਆਰ ਨਾਲ ਵਿਚਾਰ ਚਰਚਾ ਹੋਈ। ਇਹ ਉਹ ਫਕੀਰ ਹੈ ਜਿਹਦਾ ਜਿਹਦੇ ਕੋਲ ਵੱਡੇ ਵੱਡੇ ਅਮੀਰ ਆ ਕੇ ਇਹਦੇ ਕੋਲ ਰੁਕਿਆ ਕਰਦੇ ਸੀ, ਇਹਦੇ ਕੋਲ ਮੱਥੇ ਟੇਕਦੇ ਸੀ ਤੇ ਅਮੀਰ ਇਹਦੇ ਕੋਲ ਆਪਣੀਆਂ ਜਿਹੜੀਆਂ ਦੌਲਤਾਂ ਜਾਂ ਆਪਣੇ ਵੱਲੋਂ ਦਾਨ ਦਿਆ ਕਰਦੇ ਸੀ। ਇਹ ਅਮੀਰਾਂ ਕੋਲੋਂ ਲੈ ਕੇ ਤੇ ਜਿਹੜੇ ਗਰੀਬ ਲੋਕ ਸਨ ਉਹਨਾਂ ਦੇ ਵਿੱਚ ਵੰਡ ਦਿਆ ਕਰਦਾ ਸੀ, ਆਪਣੇ ਕੋਲ ਨਹੀਂ ਰੱਖਣਾ ਇਹਨੇ। ਇਹ ਵੀ ਬੜਾ ਵੱਡਾ ਇੱਕ ਤਰੀਕਾ ਹੈ। ਜਿਹੜਾ ਕੁਝ ਇਹਦੇ ਕੋਲ ਆਣਾ, ਇਹਨੇ ਆਪਣੇ ਤਰੀਕੇ ਦੇ ਨਾਲ ਜਿਹੜੇ ਆਪਣੀ ਨਜ਼ਰ ਦੇ ਵਿੱਚ ਇਹਨੂੰ ਕੋਈ ਗਰੀਬ ਬੰਦੇ ਦਿਸਣੇ ਉਹਨਾਂ ਦੀ ਮਦਦ ਕਰ ਦੇਣੀ। ਇਹਦੇ ਕੋਲ ਸਤਿਗੁਰੂ ਪਾਤਸ਼ਾਹ ਜੀ ਬੜਾ ਲੰਮਾ ਸਮਾਂ ਰੁਕਦੇ ਨੇ, ਵਿਚਾਰ ਚਰਚਾ ਹੁੰਦੀ ਹੈ।
ਇੱਥੇ ਜਿਹੜੀ ਸਮਝਣ ਵਾਲੀ ਗੱਲ ਹੈ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਇੱਥੋਂ ਤੁਰਨ ਲੱਗੇ ਨੇ। ਫਕੀਰ ਬਾਲ ਗੁੰਦਈ ਨੇ ਗੁਰੂ ਨਾਨਕ ਸਾਹਿਬ ਨੂੰ ਇੱਕ ਬੇਨਤੀ ਕੀਤੀ, ਮਹਾਰਾਜ ਤੁਹਾਡੇ ਦਿੱਤੇ ਹੋਏ ਉਪਦੇਸ਼ ਨੂੰ ਮੈਂ ਚੇਤਾ ਰੱਖਾਂਗਾ, ਪਰ ਮੇਰੇ ਮਨ ਦੀ ਇੱਕ ਇੱਛਾ ਹੈ, ਜੇ ਤੁਸੀਂ ਇਨਕਾਰ ਨਾ ਕਰੋ, ਮੈਂ ਤੁਹਾਡੀ ਯਾਦ ਦੇ ਵਿੱਚ ਕੁਝ ਇੱਥੇ ਰੱਖਣਾ ਚਾਹੁੰਦਾ। ਸਤਿਗੁਰੂ ਨੇ ਕਿਹਾ, ਦੱਸੋ ਭਾਈ। ਫਕੀਰ ਨੇ ਬੇਨਤੀ ਕੀਤੀ, ਮਹਾਰਾਜ ਤੁਸੀਂ ਆਪਣਾ ਪੈਰ ਇੱਕ ਪੱਥਰ ਦੇ ਉੱਪਰ ਰੱਖੋ ਤੇ ਮੈਂ ਉਸ ਪੱਥਰ ਦੇ ਉੱਪਰ ਤੁਹਾਡੇ ਪੈਰ ਦੇ ਨਿਸ਼ਾਨ ਬਣਾ ਲੈਣਾ ਚਾਹੁੰਦਾ। ਫਕੀਰ ਬਾਲ ਗੁੰਦਈ ਨੇ ਗੁਰੂ ਨਾਨਕ ਸਾਹਿਬ ਜੀ ਦੇ ਪੈਰ ਦੇ ਨਿਸ਼ਾਨ ਉਸ ਪੱਥਰ ਦੇ ਉੱਪਰ ਬਣਾਏ। ਸਾਹਿਬ ਪਾਤਸ਼ਾਹ ਜੀ ਪਿਸ਼ਾਵਰ ਤੋਂ ਅਗਲਾ ਜਿਹੜਾ ਪੜਾਅ ਸਤਿਗੁਰੂ ਕਰਦੇ ਨੇ ਉਹ ਕਰਦੇ ਨੇ ਰੋਹਤਾਸ। ਰੋਹਤਾਸ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਦਾ ਮਿਲਾਪ ਹੁੰਦਾ ਭਾਈ ਭਗਤ ਜੀ ਦੇ ਨਾਲ। ਮੈਂ ਵਿਚਾਰ ਨੂੰ ਸੰਖੇਪ ਕਰਾਂ ਕਿਉਂਕਿ ਕੱਲ ਇਹ ਲੜੀ ਦੀ ਸਮਾਪਤੀ ਕਰਨੀ ਹੈ। ਭਗਤ ਜੀ ਦੇ ਨਾਲ ਮਿਲਾਪ ਹੋਇਆ। ਰੋਹਤਾਸ ਤੋਂ ਅਗਲਾ ਜਿਹੜਾ ਪੜਾਅ ਹੈ ਸਤਿਗੁਰੂ ਜੀ ਦਾ ਉਹ ਗੁਜਰਾਤ ਹੈ। ਗੁਜਰਾਤ ਤੋਂ ਅਗਲਾ ਪੜਾਅ ਸਤਿਗੁਰੂ ਪਾਤਸ਼ਾਹ ਜੀ ਨੇ ਕੀਤਾ ਐਮਨਾਬਾਦ। ਹੁਣ ਐਮਨਾਬਾਦ ਸਤਿਗੁਰੂ ਦੂਜੀ ਵਾਰ ਆ ਰਹੇ ਨੇ। ਇਹ ਆਪਾਂ ਜਦੋਂ ਪਹਿਲੀ ਉਦਾਸੀ ਦੀ ਗੱਲ ਕੀਤੀ ਸੀ ਉਦੋਂ ਅਸੀਂ ਵਿਚਾਰਿਆ ਸੀ ਗੁਰੂ ਨਾਨਕ ਸਾਹਿਬ ਭਾਈ ਲਾਲੋ ਦੇ ਘਰ ਜਾ ਕੇ ਠਹਿਰਦੇ ਨੇ। ਹੁਣ ਇਸ ਵਾਰ ਜਦੋਂ ਸਤਿਗੁਰੂ ਪਾਤਸ਼ਾਹ ਜੀ ਐਮਨਾਬਾਦ ਪਹੁੰਚਦੇ ਨੇ ਤੇ ਸਿੱਧਾ ਭਾਈ ਲਾਲੋ ਜੀ ਦੇ ਘਰ ਪਹੁੰਚੇ ਨੇ। ਜਦੋਂ ਸਤਿਗੁਰੂ ਐਮਨਾਬਾਦ ਪਹੁੰਚਦੇ ਨੇ ਤੇ ਉਦੋਂ ਐਮਨਾਬਾਦ ਦੇ ਲੋਕਾਂ ਨੂੰ, ਕਿਉਂਕਿ ਐਮਨਾਬਾਦ ਦਾ ਦੂਜਾ ਨਾਂ ਸੈਦਪੁਰ ਵੀ ਆਉਂਦਾ ਜੀ, ਇਤਿਹਾਸ ਦੇ ਵਿੱਚ ਸੈਦਪੁਰ ਵੀ ਆਉਂਦਾ, ਇੱਥੇ ਸਤਿਗੁਰੂ ਪਹੁੰਚਦੇ ਨੇ। ਉੱਥੇ ਪਹੁੰਚਣ ਦਾ ਇੱਕ ਬੜਾ ਵੱਡਾ ਕਾਰਨ ਹੈ, ਕਿਉਂਕਿ ਸਤਿਗੁਰੂ ਕਿੱਥੋਂ ਆ ਰਹੇ ਨੇ? ਪਿੱਛੋਂ ਕਾਬਲ ਤੋਂ ਆ ਰਹੇ ਨੇ, ਤੇ ਕਾਬਲ ਦੇ ਉੱਪਰ ਰਾਜ ਕਿਹਨੇ ਕੀਤਾ ਸੀ? ਬਾਬਰ ਨੇ। ਤੇ ਸਤਿਗੁਰੂ ਪਾਤਸ਼ਾਹ ਜੀ ਉੱਥੋਂ ਇਹ ਸੰਦੇਸ਼ ਲੈ ਕੇ ਆ ਰਹੇ ਸੀ ਵੀ ਬਾਬਰ ਆ ਰਿਹਾ ਚੜ੍ਹ ਕੇ, ਤੇ ਚੜ੍ਹ ਕੇ ਉਹਨੇ ਤੁਹਾਡੇ ਉੱਪਰ ਆਉਣਾ ਹੀ। ਐਮਨਾਬਾਦ ਦੇ ਲੋਕਾਂ ਨੂੰ ਇਹ ਸੰਦੇਸ਼ ਦੇ ਰਹੇ ਸੀ, ਉਹਨੇ ਤੁਹਾਡੇ ਉੱਪਰ ਚੜ੍ਹ ਕੇ ਆਉਣਾ, ਇੱਥੇ ਉਹਨੇ ਹਮਲਾ ਕਰਨਾ, ਸੁਚੇਤ ਹੋ ਜਾਓ। ਉਹ ਵਿਚਾਰ ਸਤਿਗੁਰੂ ਜੀ ਦੇ ਤਿੰਨ ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨੇ ਬਾਬਰ ਦੇ ਹਮਲੇ ਦੇ ਬਾਬਤ। ਉਹ ਦੋ ਤਿੰਨ ਸਾਲ ਹੋ ਗਏ, ਉਹ ਤੋਂ ਪਹਿਲਾਂ ਐਤਵਾਰ ਦੇ ਦੀਵਾਨ ਦੇ ਅੰਦਰ ਅਸੀਂ ਉਹ ਤਿੰਨੇ ਸ਼ਬਦ ਇੱਕ ਇੱਕ ਕਰਕੇ ਵਿਚਾਰੇ ਸੀ। ਸਤਿਗੁਰੂ ਨੇ ਉਹ ਸਾਰੀ ਵਿਆਖਿਆ, ਉੱਥੋਂ ਦੇ ਹਾਲਾਤ, ਹਮਲੇ ਦੇ ਹਾਲਾਤ ਮਹਾਰਾਜ ਨੇ ਉਹ ਆਪਣੀ ਬਾਣੀ ਦੇ ਵਿੱਚ ਬਿਆਨ ਕੀਤੇ।
ਸਤਿਗੁਰੂ ਨੇ ਲੋਕਾਂ ਨੂੰ ਸਮਝਾਇਆ, ਭਾਈ ਜਿਹੜੇ ਤੁਸੀਂ ਰਾਜੇ ਹੋ, ਤੁਸੀਂ ਐਸ਼ ਪ੍ਰਸਤੀ ਦੇ ਵਿੱਚ ਮਸਤ ਹੋ ਗਏ, ਤੁਸੀਂ ਜੰਗ ਦੀ ਤਿਆਰੀ ਕਿਉਂ ਨਹੀਂ ਕਰਦੇ? ਤੁਹਾਡੀਆਂ ਤੁਹਾਡੀਆਂ ਤਲਵਾਰਾਂ ਜਿਹੜੀਆਂ ਨੇ ਖੁੰਡੀਆਂ ਹੋਈਆਂ ਪਈਆਂ ਨੇ, ਤੁਸੀਂ ਤਲਵਾਰ ਚੜਾ ਚਲਾਣਾ ਭੁੱਲ ਗਏ, ਤੁਹਾਡਾ ਕੰਮ ਸਿਰਫ ਐਸ਼ ਪ੍ਰਸਤੀ ਰਹਿ ਗਿਆ। ਜੇ ਤੁਹਾਡੇ ਉੱਪਰ ਹਮਲਾ ਹੋਇਆ ਤੇ ਤੁਹਾਨੂੰ ਕਿਹਨੇ ਬਚਾਉਣਾ? ਉਹਨਾਂ ਗੱਲ ਕੀਤੀ, ਕਹਿੰਦੇ ਸਾਨੂੰ ਹਮਲੇ ਤੋਂ ਡਰਨ ਦੀ ਲੋੜ ਹੀ ਨਹੀਂ, ਸਾਡੇ ਕੋਲ ਤੰਤਰੀ ਬੜੇ ਵੱਡੇ ਵੱਡੇ ਆ, ਸਾਡੇ ਕੋਲ ਮੌਲਵੀ ਬੜੇ ਵੱਡੇ ਵੱਡੇ ਆ। ਕਹਿੰਦੇ ਉਹਨਾਂ ਕੀ ਕਰਨਾ? ਕਹਿੰਦੇ ਜਦੋਂ ਸਾਨੂੰ ਪਤਾ ਲੱਗਣਾ ਹੈ ਵੀ ਫੌਜ ਚੜ੍ਹ ਕੇ ਆ ਰਹੀ ਹੈ, ਅਸੀਂ ਧੂਣੇ ਤਪਾ ਦੇਣੇ ਆ, ਅਸੀਂ ਆਪਣੇ ਤਾਂਤਰਿਕਾਂ ਨੂੰ ਬਿਠਾ ਦੇਣਾ, ਉਹਨੇ ਫੌਜਾਂ ਅੰਨ੍ਹੀਆਂ ਕਰ ਦੇਣੀਆਂ। ਬਾਬਰ ਚੜ੍ਹ ਕੇ ਆ ਗਿਆ। ਗੁਰੂ ਨਾਨਕ ਸਾਹਿਬ ਨੇ ਜ਼ਿਕਰ ਕੀਤਾ, ਬਾਬਰ ਨਹੀਂ ਸੀ ਚੜ੍ਹ ਕੇ ਆਇਆ, ਉਹ ਤੇ ਬਰਾਤ ਲੈ ਕੇ ਆਇਆ ਸੀ ਪਾਪ ਦੀ। ਪਾਪ ਕੀ ਜੰਝ ਲੈ ਕਾਬਲੋਂ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ। ਧੱਕੇ ਦੇ ਨਾਲ ਲੋਕਾਂ ਤੋਂ ਬੜਾ ਅਤਿਆਚਾਰ ਕੀਤਾ ਜੀ, ਬੜਾ ਖੂਨ ਵਹਾਇਆ। ਔਰ ਗੁਰੂ ਨਾਨਕ ਸਾਹਿਬ ਨੇ ਇਹ ਹਮਲੇ ਦੇ ਬਾਬਤ ਜ਼ਿਕਰ ਵੀ ਕੀਤਾ, ਮਹਾਰਾਜ ਇਹ ਤੇ ਕੋਈ ਇਨਸਾਫ ਨਹੀਂ ਹੋਇਆ। ਗੁਰੂ ਨਾਨਕ ਸਾਹਿਬ ਕਹਿੰਦੇ ਜੇ ਤਕੜਾ ਤਕੜੇ ਨੂੰ ਮਾਰੇ ਤੇ ਗੱਲ ਫੱਬਦੀ ਹੈ ਵੀ ਦੋ ਤਕੜੇ ਆਪਸ ਦੇ ਵਿੱਚ ਲੜ ਰਹੇ ਨੇ, ਪਰ ਜਦੋਂ ਸਕਤਾ ਸੀ ਮਾਰੇ ਪੈ ਵੱਗੈ ਖਸਮੈ ਕਸਾ ਪੁਰਸਾਈ, ਜਦੋਂ ਤਕੜਾ ਬੰਦਾ ਮਾੜੇ ਦੇ ਉੱਪਰ ਅਤਿਆਚਾਰ ਕਰ ਰਿਹਾ ਹੋਵੇ ਤੇ ਇਹ ਤੇ ਕੋਈ ਗੱਲ ਨਹੀਂ ਫੱਬਦੀ। ਫਿਰ ਉਸੇ ਹੀ ਉਹਨੇ ਉਹਨਾਂ ਹੀ ਸ਼ਬਦਾਂ ਵਿੱਚ ਮਹਾਰਾਜ ਨੇ ਜ਼ਿਕਰ ਕੀਤਾ, ਇਹਦੇ ਵਿੱਚ ਸਾਰਾ ਕਸੂਰਵਾਰ ਬਾਬਰ ਨਹੀਂ ਹੈ, ਇਹਦੇ ਵਿੱਚ ਕਸੂਰਵਾਰ ਇੱਥੋਂ ਦੇ ਲੋਕ ਵੀ ਨੇ ਜਿਹੜੇ ਆਪਣਾ ਕੰਮ ਭੁੱਲ ਬੈਠੇ ਨੇ। ਉਹ ਤਿੰਨੇ ਸ਼ਬਦ ਦੀ ਬੜੀ ਕਮਾਲ ਦੀ ਵਿਆਖਿਆ ਹੈ। ਉਹਦੇ ਵਿੱਚ ਮਹਾਰਾਜ ਨੇ ਜ਼ਿਕਰ ਕੀਤਾ ਸੀ, ਔਨ ਅਠੱਤਰ ਜਾਨ ਸਤਾਨਵੇਂ ਔਰ ਵੀ ਉੱਠਸੀ ਮਰਦ ਕਾ ਚੇਲਾ। ਵੀ ਇਹ ਇਕੱਲਾ ਪਹਿਲਾ ਨਹੀਂ ਹੈ, ਇਹ ਤੋਂ ਬਾਅਦ ਵੀ ਬੜੇ ਆਉਣਗੇ। ਜੇ ਤੁਸੀਂ ਨਾ ਸੁਚੇਤ ਹੋਏ ਤੇ ਇਸੇ ਤਰੀਕੇ ਦੇ ਨਾਲ ਲੁੱਟੇ ਜਾਂਦੇ ਰਹੋਗੇ। ਔਰ ਹੋਇਆ, ਜਦੋਂ ਤੱਕ ਸੁਚੇਤ ਨਹੀਂ ਹੋਏ ਜਾਂ ਜਦੋਂ ਤੱਕ ਸਿੱਖਾਂ ਨੇ ਆਪਣੇ ਹੱਥ ਦੇ ਵਿੱਚ ਇਸ ਵਾਗਡੋਰ ਨੂੰ ਨਹੀਂ ਲਿਆ, ਉਦੋਂ ਤੱਕ ਲੁੱਟੇ ਜਾਂਦੇ ਰਹੇ। ਇਹ ਬੜੀ ਵੱਡੀ ਇੱਕ ਪ੍ਰਾਪਤੀ ਦੀ ਗੱਲ ਹੈ। ਗੱਲ ਵੱਖਰੀ ਹੈ ਵੀ ਇੱਥੋਂ ਦੇ ਲੋਕ ਇਸ ਚੀਜ਼ ਨੂੰ ਮੰਨਣ ਦੇ ਵਾਸਤੇ ਤਿਆਰ ਨਹੀਂ। ਜਿਸ ਰਾਹ ਨੂੰ ਦੁਨੀਆ ਦੇ ਲੋਕ ਨਾ ਸੁਣ ਕੇ ਡਰਦੇ ਸੀ ਨਾ, ਉਸ ਰਾਹ ਨੂੰ, ਦਰਾ ਖੈਬਰ ਰਾਹ ਨੂੰ ਸਿੱਖਾਂ ਨੇ ਬੰਦ ਕੀਤਾ, ਜਿਹੜਾ ਅੱਜ ਤੱਕ ਨਹੀਂ, ਜਿੱਥੋਂ ਅਫਗਾਨੀ ਲੁੱਟਣ ਦੇ ਵਾਸਤੇ ਆਉਂਦੇ ਸੀ ਨਾ, ਉਹ ਆਪਾਂ ਇਤਿਹਾਸ ਦੀ ਗੱਲ ਕੀਤੀ ਹੈ, ਸਿੱਖਾਂ ਨੇ ਬੰਦ ਕੀਤਾ।
ਥੋੜੀ ਜਿਹੀ ਗਿਣਤੀ ਦੇ ਵਿੱਚ ਆਉਣਾ, ਇੱਥੋਂ ਲੁੱਟ ਕੇ ਲੈ ਕੇ ਚੱਲ ਜਾਣਾ। ਬਾਬਰ ਨੇ ਬੜਾ ਮਾਰ ਕੁੱਟ ਕੀਤੀ, ਬੜਾ ਲੋਕਾਂ ਨੂੰ ਇਹਨੇ ਖੂਨ ਵਹਾਇਆ, ਬੜਾ ਕੁਝ ਲੁੱਟਿਆ। ਜਿਹੜੇ ਬਚੇ ਉਹਨਾਂ ਨੂੰ ਕੈਦ ਕਰਕੇ ਲੈ ਗਿਆ। ਇਤਿਹਾਸ ਦੇ ਮੁਤਾਬਕ ਧੰਨ ਗੁਰੂ ਨਾਨਕ ਸਾਹਿਬ ਤੇ ਭਾਈ ਮਰਦਾਨਾ ਜੀ ਵੀ ਇਸ ਕੈਦ ਦੇ ਵਿੱਚ ਸ਼ਾਮਲ ਨੇ। ਕੀ ਤਾਰੀਫ ਕਰੀਏ ਗੁਰੂ ਨਾਨਕ ਸਾਹਿਬ ਤੇਰੀ, ਤੁਹਾਨੂੰ ਤੇ ਅਸੀਂ ਸਮਝ ਹੀ ਨਹੀਂ ਪਾਏ ਨਾ। ਜਿੰਨਾ ਕੋਈ ਤੁਸੀਂ ਸਾਡੇ ਵਾਸਤੇ ਕੀਤਾ ਸੀ, ਤੁਹਾਡੀ ਉਨੀ ਬੇਕਦਰੀ ਕੀਤੀ। ਤੂੰ ਮੱਕੇ ਦੇ ਵਿੱਚ ਲੱਤਾਂ ਖਾ ਕੇ ਮੱਤਾਂ ਦਿੱਤੀਆਂ, ਤੂੰ ਸੱਚ ਦਾ ਉਪਦੇਸ਼ ਦੇਣ ਦੇ ਵਾਸਤੇ, ਸੱਚ ਦਾ ਹੋਕਾ ਦੇਣ ਦੇ ਵਾਸਤੇ ਜੇਲਾਂ ਕੱਟੀਆਂ। ਨਹੀਂ ਮਿਲਣਾ ਇਦਾਂ ਦਾ ਗੁਰੂ। ਆਪਣਾ ਸੁੱਖ, ਆਰਾਮ, ਚੈਨ ਸਭ ਕੁਝ ਸਾਡੇ ਤੇ ਸਾਡੇ ਉੱਪਰ ਦੀ ਵਾਰ ਦਿੱਤਾ, ਕੱਖ ਨਹੀਂ ਰੱਖਿਆ। ਆਪਣੇ ਪਰਿਵਾਰ ਦਾ ਸੁੱਖ, ਆਪਣੇ ਬੱਚਿਆਂ ਕੋਲ ਰਹਿਣਾ, ਆਪਣਾ ਚੰਗਾ ਕਾਰੋਬਾਰ ਸਭ ਕੁਝ ਛੱਡ ਦਿੱਤਾ। ਸਤਿਗੁਰੂ ਜੀ ਬਾਬਰ ਦੀ ਜੇਲ੍ਹ ਦੇ ਵਿੱਚ ਪਹੁੰਚਦੇ ਨੇ। ਜੇਲ੍ਹ ਦੇ ਵਿੱਚ ਸਤਿਗੁਰੂ ਪਾਤਸ਼ਾਹ ਜੀ ਨੇ ਲੋਕਾਂ ਨੂੰ ਧਰਵਾਸਾ ਦਿੱਤਾ। ਸਤਿਗੁਰੂ ਨੇ ਸਮਝਾਇਆ, ਭੋਲਿਓ, ਇਹ ਸਲਾਖਾਂ ਤੁਹਾਡੇ ਸਰੀਰ ਨੂੰ ਕੈਦ ਕਰ ਸਕਦੀਆਂ ਨੇ, ਜੇ ਤੁਹਾਡਾ ਅੰਦਰ ਆਜ਼ਾਦ ਹੈ ਤੁਸੀਂ ਗੁਲਾਮ ਨਹੀਂ ਹੋਗੇ। ਇਹੋ ਜਿਹਾ ਇਨਕਲਾਬ ਪੈਦਾ ਕੀਤਾ। ਸਿਪਾਹੀ ਨੇ ਬਾਬਰ ਨੂੰ ਜਾ ਕੇ ਇਹ ਗੱਲ ਦੱਸੀ ਵੀ ਉਹਨਾਂ ਦੇ ਮਨ ਦੇ ਵਿੱਚ ਰੋਸ਼ ਹੀ ਨਹੀਂ ਹੈ ਵੀ ਅਸੀਂ ਕੈਦ ਦੇ ਵਿੱਚ ਹਾਂ, ਉਹ ਤੇ ਚਾਅ ਦੇ ਵਿੱਚ ਬੈਠੇ ਨੇ। ਖੈਰ, ਮੈਂ ਹੋਰ ਸੰਖੇਪ ਕਰਕੇ ਸਮਾਪਤੀ ਵੱਲ ਵਧਾਂ। ਬਾਬਰ ਦੀ ਗੁਰੂ ਨਾਨਕ ਸਾਹਿਬ ਜੀ ਦੀ ਵਿਚਾਰ ਚਰਚਾ ਹੋਈ। ਸਤਿਗੁਰੂ ਨੇ ਬਾਬਰ ਦੇ ਨਾਲ ਸਿੱਧੀ ਗੱਲ ਕੀਤੀ, ਉਹਨੂੰ ਅਹਿਸਾਸ ਕਰਾਇਆ ਵੀ ਤੂੰ ਲੋਕਾਂ ਦਾ ਖੂਨ ਡੋਲਿਆ, ਮਾੜਾ ਕੀਤਾ। ਉਹਨੇ ਗੱਲ ਸਵੀਕਾਰ ਕੀਤੀ। ਗੁਰੂ ਨਾਨਕ ਸਾਹਿਬ ਜੀ ਦੇ ਨਾਲ ਜਿਹੜੇ ਐਮਨਾਬਾਦ ਦੇ ਲੋਕਾਂ ਨੂੰ ਉਹਨੇ ਕੈਦ ਕੀਤਾ ਸੀ, ਸਾਰਿਆਂ ਨੂੰ ਛੱਡਿਆ। ਮੈਂ ਦੀਵਾਲੀ ਵਾਲੇ ਦਿਨ ਵੀ ਬੇਨਤੀ ਕੀਤੀ ਸੀ ਤਾਂ ਅਸੀਂ ਇਕੱਲਾ ਗੁਰੂ ਹਰਗੋਬਿੰਦ ਸਾਹਿਬ ਬੰਦੀ ਛੋੜ ਨੂੰ ਯਾਦ ਰੱਖਿਆ, ਸਾਡਾ ਗੁਰੂ ਨਾਨਕ ਸਾਹਿਬ ਵੀ ਬੰਦੀ ਛੋੜ ਹੈ।
ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਇੱਥੋਂ ਵਾਪਸ ਪਰਤਦੇ ਨੇ, ਸਤਿਗੁਰੂ ਕਰਤਾਰਪੁਰ ਆਉਂਦੇ ਨੇ। ਕਰਤਾਰਪੁਰ ਆਉਣ ਤੋਂ ਬਾਅਦ ਜਿਹੜਾ ਅਗਲਾ ਪੜਾਅ ਸਤਿਗੁਰੂ ਪਾਤਸ਼ਾਹ ਜੀ ਦੇ ਮਾਤਾ ਪਿਤਾ ਦਾ ਦੇਹਾਂਤ ਹੁੰਦਾ ਹੈ। ਫਿਰ ਅਗਲਾ ਸਫ਼ਰ ਜਿਹੜਾ ਉਹ ਆਪਾਂ ਕੱਲ੍ਹ ਦੇ ਦੀਵਾਨਾਂ ਦੇ ਅੰਦਰ ਕਰਕੇ ਇਸ ਲੜੀ ਨੂੰ ਕੱਲ੍ਹ ਆਪਾਂ ਸੰਪੂਰਨ ਕਰਾਂਗੇ, ਕਿਉਂਕਿ ਜਿਹੜੇ ਸੋਮਵਾਰ ਦੇ ਦੀਵਾਨ ਹਨ ਉਹ ਅਸੀਂ।